ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਰਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab ਟੁਡੇ Channel. ਆਓ ਦੇਖਦੇ ਹਾਂ ਅੱਜ ਦੀਆਂ ਕੁਝ ਖਾਸ-ਖਾਸ ਖਬਰਾਂ।
ਦੇਸ਼ ਅਤੇ Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਔਰਤਾਂ ਦੇ ਵਾਲ ਕੱਟਣ ਦੀਆਂ ਘਟਨਾਵਾਂ ਤੋਂ ਬਾਅਦ ਤਰਨਤਾਰਨ ਦੇ ਵਿੱਚ ਇੱਕ ਵੱਖਰਾ ਹੀ ਮਾਮਲਾ ਵੇਖਣ ਨੂੰ ਮਿਲਿਆ ਹੈ। ਇੱਥੇ ਇੱਕ ਸਿੱਖ ਪਰਿਵਾਰ ਦੇ 8ਵੀਂ 'ਚ ਪੜ੍ਹਨ ਵਾਲੇ ਸਿੱਖ ਮੁੰਡੇ ਦੇ ਵਾਲ ਕੱਟਣ ਦੀ ਘਟਨਾ ਵਾਪਰੀ ਹੈ। ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾਂ ਦੇ 8ਵੀਂ 'ਚ ਪੜ੍ਹਦੇ ਦਿਲਬਾਗ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਘਰ ਦੇ ਵਿਹੜੇ ਵਿੱਚ ਰਾਤ ਵੇਲੇ ਸੁੱਤਾ ਹੋਇਆ ਸੀ। ਜਦ ਸਵੇਰੇ ਉਸਨੇ ਉੱਠ ਕੇ ਦੇਖਿਆ ਤਾਂ ਉਸਦੇ ਜੂੜੇ ਦੇ ਵਾਲ ਕੱਟੇ ਹੋਏ ਸਨ। ਪੀੜਤ ਲੜਕੇ ਨੇ ਦੱਸਿਆ ਕਿ ਉਸਨੇ ਰਾਤ ਨੂੰ ਕਥਿਤ ਤੌਰ ਤੇ ਇੱਕ ਕਾਲੇ ਕੁੱਤੇ ਨੂੰ ਦੇਖਿਆ ਸੀ। ਉਧਰ ਇਸ ਘਟਨਾ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰਾਂ ਵਿੱਚ ਵੀ ਸਹਿਮ ਦਾ ਮਾਹੌਲ ਹੈ। ਉਹਨਾਂ ਦੱਸਿਆ ਹੈ ਕਿ ਉਹਨਾਂ ਨੇ ਅੱਜ ਬਾਬਾ ਬਕਾਲਾ ਵਿਖੇ ਮੱਥਾ ਟੇਕਣ ਲਈ ਜਾਣਾ ਸੀ, ਪਰ ਇਸ ਦਹਿਸ਼ਤ ਦੇ ਕਾਰਨ ਉਹ ਅੱਜ ਘਰੋਂ ਹੀ ਬਾਹਰ ਨਹੀਂ ਨਿਕਲ ਰਹੇ।
ਮੇਰਾ ਨਾਂ ਦਿਲਬਾਗ ਸਿੰਘ ਹੈ ਤੇ ਡੈਡੀ ਦਾ ਨਾਂ ਗੁਰਜੀਤ ਸਿੰਘ ਹੈ ਤੇ ਮੈਂ ਅੱਠਵੀਂ ਕਲਾਸ 'ਚ ਪੜ੍ਹਦਾ ਵਾਂ।
ਕਿਹੜੇ ਸਕੂਲੇ ਪੜ੍ਹਦਾ?
ਮਹਾਰਾਜਾ ਰਣਜੀਤ ਸਿੰਘ ਪਬਲਿਕ ਸਕੂਲ, ਪਿੰਡ
ਤੇ ਕਿਹੜਾ ਪਿੰਡ ਆ ਤੇਰਾ?
ਪੰਡੋਰੀ ਗੋਲਾ।
ਕੀ ਗੱਲ ਹੋਈ ਤੇਰੇ ਨਾਲ?
ਉਹ ਮੈਂ ਰਾਤ ਮੈਂ ਸੁੱਤਾ ਸੀ, ਉਹ ਮੈਨੂੰ ਰਾਤ ਕੁੱਤਾ ਦਿਖਿਆ ਸੀ ਕਾਲਾ ਤੇ ਨਾਲੇ ਮੈਨੂੰ ਜਨਾਨੀ ਦਿਖੀ ਰਾਤ। ਉੱਠਣ ਲੱਗਾ, ਉੱਠਿਆ ਨਹੀਂ ਜਾਂਦਾ ਤੇ ਫਿਰ ਮੈਂ ਸੌਂ ਗਿਆ ਤੇ ਰਾਤ ਬਾਅਦ 'ਚੋਂ ਦਿਨੇ ਪਤਾ ਲੱਗਾ।
ਕੀ ਲੱਗਾ ਪਤਾ?
ਉਹ ਮੰਮੀ ਬਣਾਉਣ ਲੱਗੀ ਚਾਹ ਤੇ ਇਹ ਪਤਾ ਲੱਗਾ ਕਿ ਮੰਮੀ ਨੇ ਵੇਖਿਆ ਵਾਲ ਕੱਟੇ।
ਤੈਨੂੰ ਕੋਈ ਪਤਾ ਲੱਗਾ ਵਾਲ ਕੱਟੇ?
ਨਾ।
ਉਸ ਤਰ੍ਹਾਂ ਤੂੰ ਸਰਦਾਰ ਹੈ?
ਹਾਂਜੀ।
ਹਾਂ, ਬਲਜਿੰਦਰ ਕੌਰ। ਨਹੀਂ, ਰਾਤ ਅਸੀਂ 12 ਕੁ ਵਜੇ ਮਤਲਬ ਜਾਗਦੇ ਰਹੇ ਸਾਂ, ਉਸ ਤੋਂ ਬਾਅਦ ਅਸੀਂ ਸੁੱਤੇ ਹਾਂ ਤੇ ਪਤਾ ਨਹੀਂ ਲੱਗਾ। ਸਵੇਰੇ ਦੋ ਛੁੱਟੀਆਂ ਸੀ ਇਹਨਾਂ ਨੂੰ। ਅੱਜ ਅਸੀਂ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾਣਾ ਸੀ ਤੇ ਸਵੇਰੇ ਮੈਂ ਚਾਹ ਬਣਾਈ ਤੜਕੇ ਤੇ ਵੇਖੇ ਸਰਾਣੇ ਦੇ ਜਿੰਨੇ ਕੁ ਵਾਲ ਪਏ ਸੀ, ਬਾਕੀ ਸਾਰੇ ਕੱਟੇ ਹੋਏ, ਜੂੜਾ ਵੀ ਹੋਇਆ ਸੀ ਤੇ ਸਾਨੂੰ ਵੀ ਕੋਈ ਪਤਾ ਨਹੀਂ ਲੱਗਾ।
ਕਿੱਥੇ ਸੁੱਤੇ ਸੀ?
ਰਾਤ ਅਸੀਂ ਬਾਹਰ ਹੀ ਸੁੱਤੇ ਹਾਂ, ਸਾਰੇ ਪਰਿਵਾਰ ਜਿੰਨੇ ਘਰ ਦੇ ਮੈਂਬਰ ਸਾਰੇ ਬਾਹਰ ਸਨ।
ਕਿਸੇ ਨੂੰ ਨਹੀਂ ਪਤਾ ਲੱਗਾ?
ਕਿਸੇ ਨੂੰ ਪਤਾ ਨਹੀਂ ਲੱਗਾ।
ਤੇ ਜਿਹੜਾ ਤੁਸੀਂ ਕੁੱਤਾ ਰੱਖਿਆ ਤੇ ਕੋਈ ਭੌਂਕਿਆ ਜਾਂ ਗੱਲਬਾਤ?
ਨਾ, ਕੋਈ ਕੁੱਤਾ ਨਹੀਂ ਭੌਂਕਿਆ।
ਕੋਈ ਪਤਾ ਨਹੀਂ ਲੱਗਾ?
ਨਹੀਂ, ਬੱਚੇ ਨੂੰ ਇਹੋ ਹੀ ਆ ਵੀ ਮੈਨੂੰ ਕੁੱਤਾ ਕਾਲਾ ਦਿਸਿਆ ਸੀ, ਇੱਕ ਮਤਲਬ ਜਨਾਨੀ ਜੀ ਦਿਸੀ ਤੇ ਗਾੜੀ ਉੱਠਿਆ ਨਹੀਂ ਗਿਆ। ਜੇ ਅਸੀਂ ਬੱਚੇ ਨੂੰ ਪੁੱਛਦੇ ਹਾਂ ਤੇ
ਹੁਣ ਤੁਹਾਡੀ ਕੀ ਮੰਗ ਹੈ?
ਇਹ ਭਾਈ, ਸਾਡਾ ਲੜਕਾ 8ਵੀਂ ਕਲਾਸ 'ਚ ਪੜ੍ਹਦਾ, ਨਾਂ ਇਹਦਾ ਦਿਲਬਾਗ ਸਿੰਘ ਆ, ਮਹਾਰਾਜਾ ਰਣਜੀਤ ਸਕੂਲੇ ਪੜ੍ਹਦਾ ਜੀ।
ਇਹ ਇਹਨਾਂ ਨੂੰ ਭਾਈ ਛੁੱਟੀਆਂ ਸੀ ਦੋ, ਸੋਮਵਾਰ ਐਤਵਾਰ ਤੇ ਸੋਮਵਾਰ ਇਹਨਾਂ ਨੂੰ ਛੁੱਟੀ ਸੀ ਤੇ ਰਾਤੀ ਅਸੀਂ 12 ਸਵਾ 12 ਵਜੇ ਤੱਕ ਜਾਗਦੇ ਰਹੇ, ਟੀਵੀ ਵੇਖਦੇ ਰਹੇ ਜਾਂ ਇੱਧਰ ਉੱਧਰ ਖੇਡਦੇ ਮਲਦੇ ਰਹੇ ਨਿਆਣੇ। ਤੇ ਬਾਅਦ 'ਚ ਅਸੀਂ ਵਿਹੜੇ 'ਚ ਹੀ ਬਾਹਰ ਸੁੱਤੇ। ਕੁੱਤਾ ਵੀ ਅਸੀਂ ਵਧੀਆ ਰੱਖਿਆ ਵਾ, ਕੁੱਤੇ ਨੂੰ ਵੀ ਨਹੀਂ ਕੋਈ ਪਤਾ ਲੱਗਾ। ਬਾਅਦ 'ਚ 12 1 ਵਜੇ ਤੋਂ ਬਾਅਦ ਦੀ ਗੱਲ ਆ, ਕਿਹਦਾ ਹੋਇਆ, ਵਾਲ ਕੱਟੇ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਸਵੇਰੇ ਉੱਠ ਕੇ ਇਹਨੇ ਬਸ ਜਦੋਂ ਅਸੀਂ ਚਾਹ ਪੀਣ ਲੱਗੇ, ਇਹਦੀ ਮੰਮੀ ਨੇ ਵੇਖਿਆ ਵੀ ਵਾਲ ਕੱਟੇ ਇੱਕ ਸਾਈਡ ਤੋਂ। ਤੇ ਉਸ ਤੋਂ ਬਾਅਦ 'ਚ ਜਦੋਂ ਵਾਲ ਜੂੜਾ ਖੋਲ੍ਹਿਆ, ਵਿੱਚੋਂ ਵਾਲ ਹੋਰ ਵੀ ਕੱਟੇ ਗਏ ਸੀ। ਬਸ ਥੋੜ੍ਹੇ ਜਿਹੇ ਵਿੱਚ ਵਾਲ ਨਿਕਲੇ ਆ, ਬਾਕੀ ਹੋਰ ਵਿੱਚ ਵਾਲ ਕੱਟੇ ਤੇ ਜ਼ਿਆਦਾ ਸੀ ਪਰ ਨਿਕਲੇ ਵਿੱਚੋਂ ਥੋੜ੍ਹੇ ਜਿਹੇ ਹੀ ਆ। ਤੇ ਅਸੀਂ ਇਹੋ ਬਸ ਕਹਿ ਸਕਦੇ ਹਾਂ ਵੀ ਹੁਣ ਇਹਨਾਂ ਨੂੰ ਨਿਆਣਿਆਂ ਨੂੰ ਸਕੂਲੇ ਕਿਸ ਤਰ੍ਹਾਂ ਘਲਾਈਏ? ਹੋ ਸਕਦਾ ਜੇ ਕੱਲ੍ਹ ਨੂੰ ਉੱਥੇ ਜ਼ਿਆਦਾ ਕੱਟੇ ਗਏ, ਦੂਸਰੇ ਬੱਚਿਆਂ ਦੇ ਵੀ ਕੱਟੇ ਗਏ, ਤੇ ਕੌਣ ਇਹਨਾਂ ਦਾ ਖਿਆਲ ਰੱਖੂ, ਕੌਣ ਰਾਖੀ ਕਰੂਗਾ? ਅਸੀਂ ਸਰਕਾਰ ਕੋਲੋਂ ਮੰਗ ਕੀਤੀ ਹੈ ਵੀ ਇਹਦੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਇਹ ਸਭ ਦਹਿਸ਼ਤ ਹੀ ਪਾਈ ਜਾ ਰਹੀ ਪਿੰਡਾਂ 'ਚ।
ਹਾਂਜੀ ਭਾਈ, ਦਹਿਸ਼ਤ ਵਾਲਾ ਹਿਸਾਬ ਤਾਂ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਜੀ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, Punjab ਟੁਡੇ। ਅੱਜ ਰੱਖੜੀ ਦਾ ਤਿਉਹਾਰ ਹੈ। ਇਸ ਦਿਨ ਪੂਰੇ ਦੇਸ਼ 'ਚ ਭੈਣਾਂ ਆਪਣੇ ਭਰਾ ਦੀ ਲੰਬੀ ਉਮਰ ਦੀਆਂ ਦੁਆਵਾਂ ਕਰਦੀਆਂ ਹਨ ਅਤੇ ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀਆਂ ਬੰਨ੍ਹਦੀਆਂ ਹਨ। ਇਸ ਦਿਨ ਹੀ ਕੋਟ ਈਸੇ ਖਾਂ ਦੇ ਰਹਿਣ ਵਾਲੇ ਚਾਰ ਨੌਜਵਾਨ ਹਾਦਸੇ ਦੌਰਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਹਨ ਅਤੇ ਆਪਣੀਆਂ ਭੈਣਾਂ ਨੂੰ ਵਿਰਲਾਪ ਕਰਦਿਆਂ ਹੀ ਛੱਡ ਗਏ ਹਨ। ਮੋਗਾ ਜ਼ਿਲ੍ਹੇ ਦੇ ਕਸਬਾ ਕੋਟ ਈਸੇ ਖਾਂ ਦੇ ਧਰਮਕੋਟ ਰੋਡ ਤੇ ਬੀਤੀ ਰਾਤ ਕਰੀਬ 12 ਵਜੇ ਇੱਕ ਭਿਆਨਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੌਰਾਨ ਇੱਕ ਟਰੱਕ ਅਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਵਿੱਚ ਕਾਰ ਸਵਾਰ ਚਾਰ ਨੌਜਵਾਨਾਂ ਦੀ ਮੌਤ ਹੋ ਗਈ। ਕਾਰ ਸਵਾਰ ਚਾਰੇ ਲੜਕੇ ਕੋਟ ਈਸੇ ਖਾਂ ਦੇ ਰਹਿਣ ਵਾਲੇ ਸਨ। ਇਸ ਹਾਦਸੇ ਦੀ ਖਬਰ ਇਲਾਕੇ ਵਿੱਚ ਅੱਗ ਵਾਂਗ ਫੈਲ ਗਈ ਅਤੇ ਕਸਬੇ 'ਚ ਸੋਗ ਦੀ ਲਹਿਰ ਛਾ ਗਈ ਹੈ।
ਕੱਲ੍ਹ ਰਾਤ ਦੀ ਗੱਲ ਹੈ ਜੀ, 11 ਵਜੇ ਇੱਥੋਂ ਜਾ ਰਹੇ ਸੀ ਧਰਮਕੋਟ ਕੋਟੀ ਸੇਖਾ, ਵਿਸ਼ਾਲ ਪੈਲਸ ਦੇ ਕੋਲ ਜਾ ਕੇ ਅੱਗੋਂ ਟਰੱਕ ਆ ਰਿਹਾ ਸੀਗਾ, ਉਹ ਓਵਰਟੇਕ ਕਰ ਰਿਹਾ ਸੀਗਾ। ਉਹਨੇ ਓਵਰਟੇਕ ਕਰਦੇ ਕਰਦੇ ਇਹਨਾਂ ਦੇ ਵਿੱਚ ਉੱਤੇ ਮਾਰਤਾ ਟਰੱਕ। ਬਸ ਉੱਥੇ ਮੌਕੇ 'ਤੇ ਚਾਰਾਂ ਦੀ ਡੈਥ ਹੋ ਗਈ।
ਸਾਗਰਦੀਪ ਨੂੰ ਹਸਪੀਟਲ ਲਿਆਂਦਾ ਗਿਆ ਸੀਗਾ।
ਸਾਗਰਦੀਪ ਲੈ ਕੇ ਆਏ ਹੋਸਪਿਟਲ, ਪਰ ਰਾਸਤੇ ਦੇ ਵਿੱਚ ਆਉਂਦੇ ਆਉਂਦੇ ਉਹਨਾਂ ਦੀ ਡੈਥ ਹੋ ਗਈ।
ਜਾਣਕਾਰੀ ਜੀ ਕੀ ਸੀ ਸਰ?
ਕਾਰ ਸਵਿਫਟ ਡਿਜ਼ਾਇਰ ਤੇ ਚਾਰ ਜਵਾਨ ਸੀ, ਕੋਟ ਈਸੇ ਤੋਂ ਧਰਮਕੋਟ ਨੂੰ ਜਾ ਰਹੇ ਸੀ। ਧਰਮਕੋਟ ਤੋਂ ਕੋਟ ਈਸੇ ਨੂੰ ਟਰੱਕ ਆ ਰਿਹਾ ਸੀ, ਲੋਡ ਹੋਇਆ। ਉਹਨਾਂ ਦਾ ਆਪਸ 'ਚ ਟੱਕਰ ਹੋ ਗਈ ਵੀ ਚਾਰ ਜਵਾਨਾਂ ਦੀ ਮੌਤ ਹੋ ਗਈ। ਵੀ ਚਾਰੇ ਜਵਾਨ ਕੋਟ ਈਸੇ ਦੇ ਰਹਿਣ ਵਾਲੇ।
ਟਰੱਕ ਡਰਾਈਵਰ ਫੜਿਆ ਗਿਆ ਜਾਂ?
ਮੌਕੇ ਤੋਂ ਫਰਾਰ ਜੀ, ਫੜੇ ਗਏ।
ਹੁਣ ਅੱਗੇ ਕੀ ਕਾਰਵਾਈ ਹੋ ਰਹੀ ਹੈ?
ਪਰਚਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਕਾਰਵਾਈ ਕਰ ਰਹੇ ਹਾਂ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, Punjab ਟੁਡੇ। Punjab ਦੀ ਕੈਪਟਨ ਸਰਕਾਰ ਨੂੰ ਸੱਤਾ 'ਚ ਆਇਆਂ 4 ਮਹੀਨਿਆਂ ਦਾ ਸਮਾਂ ਹੋ ਚੁੱਕਾ ਹੈ, ਪਰ ਅਜੇ ਤੱਕ ਸਰਕਾਰ ਵੱਲੋਂ ਕਿਸੇ ਵੀ ਵੱਡੇ ਅਕਾਲੀ ਨੇਤਾ ਖਿਲਾਫ ਕੋਈ ਵੀ ਕਾਰਵਾਈ ਤਾਂ ਦੂਰ, ਅਜਿਹਾ ਕੋਈ ਵੱਡਾ ਬਿਆਨ ਵੀ ਨਹੀਂ ਦਿੱਤਾ ਗਿਆ, ਜਿਸ ਤਰ੍ਹਾਂ ਦੇ ਬਿਆਨ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਭਰਮਾਉਣ ਲਈ ਦਿੱਤੇ ਗਏ ਸਨ। ਵਿਧਾਨ ਸਭਾ ਚੋਣਾਂ ਦੌਰਾਨ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਪ੍ਰਤਾਪ ਸਿੰਘ ਬਾਜਵਾ ਸਮੇਤ ਹਰੇਕ ਕਾਂਗਰਸੀ ਦੇ ਨਿਸ਼ਾਨੇ ਤੇ ਅਕਾਲੀ ਦਲ ਦੇ ਵੱਡੇ ਨੇਤਾ ਸਨ ਅਤੇ ਹਰੇਕ ਕਾਂਗਰਸੀ ਸਰਕਾਰ ਬਣਨ ਤੋਂ ਬਾਅਦ ਅਕਾਲੀਆਂ ਨੂੰ ਜੇਲ੍ਹ 'ਚ ਡੱਕਣ ਦੇ ਦਾਅਵੇ ਕਰਦੇ ਨਹੀਂ ਸੀ ਥੱਕਦਾ। ਪਰ ਲੱਗਦਾ ਹੈ ਹੁਣ ਬਹੁਤੇ ਕਾਂਗਰਸੀਆਂ ਨੂੰ ਤਾਂ ਆਪਣੇ ਦਾਅਵੇ ਯਾਦ ਹੀ ਨਹੀਂ ਕਿ ਉਹਨਾਂ ਨੇ ਚੋਣਾਂ ਵਿੱਚ ਜੋਸ਼ ਵਿੱਚ ਆ ਕੇ ਕੀ ਕੁਝ ਬੋਲ ਦਿੱਤਾ ਸੀ। ਹੁਣ Congress ਦੇ ਸਾਬਕਾ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੂੰ ਹੀ ਲੈ ਲਓ। ਚੋਣਾਂ ਤੋਂ ਪਹਿਲਾਂ ਬਾਜਵਾ ਸਾਹਿਬ ਨੇ ਅਕਾਲੀ ਨੇਤਾਵਾਂ ਖਿਲਾਫ ਉਹ ਦਮਗਜੇ ਮਾਰ ਛੱਡੇ ਸੀ ਜੋ ਹੁਣ ਉਹ ਚਾਹ ਕੇ ਵੀ ਪੂਰੇ ਨਹੀਂ ਕਰ ਸਕਦੇ। ਇਸ ਤੋਂ ਪਹਿਲਾਂ ਕਿ ਅਸੀਂ ਆਪਣੇ ਕੋਲੋਂ ਕੁਝ ਹੋਰ ਬੋਲੀਏ, ਅਸੀਂ ਪਹਿਲਾਂ ਆਪ ਸਭ ਨੂੰ ਬਾਜਵਾ ਸਾਹਿਬ ਦਾ ਅਕਾਲੀ ਨੇਤਾਵਾਂ ਖਿਲਾਫ ਦਿੱਤਾ ਗਿਆ ਵੱਡਾ ਬਿਆਨ ਅਤੇ ਲੋਕਾਂ ਨਾਲ ਕੀਤਾ ਗਿਆ ਵਾਅਦਾ ਦਿਖਾ ਦਿੰਦੇ ਹਾਂ। ਤੁਸੀਂ ਜਰਾ ਧਿਆਨ ਨਾਲ ਸੁਣੋ ਕਿ ਬਾਜਵਾ ਸਾਹਿਬ ਚੋਣਾਂ ਤੋਂ ਪਹਿਲਾਂ ਅਕਾਲੀਆਂ ਖਿਲਾਫ ਕਿਵੇਂ ਜ਼ਹਿਰ ਉਗਲਦੇ ਸਨ।
ਚਾਰ ਬੰਦੇ ਅਸੀਂ ਫੈਸਲਾ ਕੀਤਾ ਸਰਕਾਰ ਬਣਦੇ ਇੱਕ ਮਹੀਨੇ ਦੇ ਵਿੱਚ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ। ਇਹ ਚਾਰ ਬੰਦੇ ਜਿਹੜੇ ਨੇ, ਇਹਨਾਂ ਦੇ ਗਲ 'ਚ ਪਾ ਕੇ ਰੱਸਾ ਤੇ ਤਰਨਤਾਰਨ ਵਾਲੇ ਸੀਆਈਏ ਸੈਂਟਰ ਦੇ ਵਿੱਚ ਲੈ ਕੇ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ, ਇਹ ਬਾਹਾਂ ਬੰਨ੍ਹ ਕੇ ਸੁੱਟਾਂਗੇ। ਕਾਰਨ ਕੀ ਹੈ? ਸਾਰਿਆਂ ਦੇ ਨਾਂ ਤੇ ਕੀ ਲੈਣੇ? ਪਹਿਲੇ ਤੇ ਇਹ ਚਾਰਾਂ ਨੂੰ ਸਾਂਭ ਲਈਏ, ਬਾਕੀ ਫਿਰ ਸਾਰਿਆਂ ਦੀ ਲਾਈਨ ਬਣਾ ਦਾਂਗੇ। ਮੈਂ ਇਹ ਰੱਖੜ ਪੁੰਨਿਆ ਤੇ ਇਹ ਗੱਲ ਕਹਿ ਦਿੱਤੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਤੇ ਬਾਕੀਆਂ ਦੀ ਹਾਜ਼ਰੀ ਕਿ ਕੈਪਟਨ ਸਾਹਿਬ, ਗੱਲ ਸੁਣ ਲਓ, Congress ਦੀ ਸਰਕਾਰ ਬਣੀ ਇੱਕ ਮਹੀਨੇ ਵਿੱਚ ਇਹ ਜੇ ਚਾਰ ਡਾਕੂ Punjab ਦੇ ਗ੍ਰਿਫਤਾਰ ਨਾ ਹੋਏ ਤੇ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ। Congress ਦੀ ਸਰਕਾਰ ਬਣੀ ਇੱਕ ਮਹੀਨੇ ਵਿੱਚ ਇਹ ਜੇ ਚਾਰ ਡਾਕੂ Punjab ਦੇ ਗ੍ਰਿਫਤਾਰ ਨਾ ਹੋਏ ਤੇ ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ। ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ। ਪ੍ਰਤਾਪ ਸਿੰਘ ਬਾਜਵਾ ਰਾਜ ਸਭਾ ਤੋਂ ਅਸਤੀਫਾ ਦੇਗਾ ਤੇ Congress ਦੇ ਜਿੰਨੇ ਅਹੁਦੇ ਨੇ ਉਹਨਾਂ ਤੋਂ ਅਸਤੀਫਾ ਦੇ ਕੇ ਇਹਨਾਂ ਨੂੰ ਘਰ ਬਹਿਣਾ ਸਾਨੂੰ।
ਸੁਣਿਆ ਤੁਸੀਂ ਕਿਵੇਂ ਬਾਜਵਾ ਸਾਹਿਬ ਨੇ ਵੱਡੇ ਅਕਾਲੀ ਨੇਤਾਵਾਂ ਦੀਆਂ ਬਾਹਾਂ ਬੰਨ੍ਹ ਕੇ ਉਹਨਾਂ ਨੂੰ ਸਿਰਫ ਇੱਕ ਮਹੀਨੇ ਦੇ ਅੰਦਰ ਹੀ ਜੇਲ੍ਹ ਵਿੱਚ ਡੱਕਣ ਦੀ ਗੱਲ ਆਖੀ ਸੀ ਅਤੇ ਅਜਿਹਾ ਨਾ ਹੋਣ ਤੇ ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਵੀ ਕੀਤਾ ਸੀ। ਪਰ ਅੱਜ 4 ਮਹੀਨੇ ਦਾ ਸਮਾਂ ਬੀਤਣ ਦੇ ਬਾਵਜੂਦ ਨਾ ਤਾਂ ਬਾਜਵਾ ਸਾਹਿਬ ਕਿਸੇ ਦੀਆਂ ਬਾਹਾਂ ਬੰਨ੍ਹ ਸਕੇ ਹਨ ਅਤੇ ਨਾ ਹੀ ਜੇਲ੍ਹ 'ਚ ਡੱਕ ਸਕੇ ਹਨ। ਇੱਥੋਂ ਤੱਕ ਕਿ ਉਹਨਾਂ ਨੇ ਅਜੇ ਤੱਕ ਰਾਜ ਸਭਾ ਦੇ ਅਹੁਦੇ ਤੋਂ ਅਸਤੀਫਾ ਵੀ ਨਹੀਂ ਦਿੱਤਾ ਹੈ। ਵੈਸੇ ਤੁਸੀਂ ਅਜੇ ਵੀ ਪਰੇਸ਼ਾਨ ਨਾ ਹੋਵੋ, ਕਿਉਂਕਿ ਬਾਜਵਾ ਸਾਹਿਬ ਦਾ ਇਹ ਵਾਅਦਾ ਰੱਖੜ ਪੁੰਨਿਆ ਤੱਕ ਹੀ ਸੀ। Bureau report, Punjab today. ਪੂਰੇ Punjab 'ਚ ਸਨਸਨੀ ਦਾ ਮਾਹੌਲ ਪੈਦਾ ਕਰਨ ਵਾਲਾ ਗੈਂਗਸਟਰ ਲਵੀ ਦਿਓੜਾ ਕਤਲकांਡ 'ਚ ਪੁਲਿਸ ਨੇ ਇੱਕ ਹੋਰ ਵਿਅਕਤੀ ਨੂੰ ਕਾਬੂ ਕੀਤਾ ਹੈ। ਲਵੀ ਦਿਓੜੇ ਦਾ ਕਤਲ ਕਰਨ 'ਚ ਭੋਲਾ ਸ਼ੂਟਰ ਟੀਨੂ ਭਵਾਨੀ ਅਤੇ ਸੰਪਤ ਨਹਿਰਾ ਸ਼ਾਮਲ ਸਨ, ਜਦਕਿ ਭੋਲਾ ਸ਼ੂਟਰ ਨੂੰ ਫਰੀਦਕੋਟ ਪੁਲਿਸ ਪਹਿਲਾਂ ਹੀ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਚੁੱਕੀ ਹੈ। ਭੋਲਾ ਸ਼ੂਟਰ ਤੇ ਉਸਦੇ ਇੱਕ ਹੋਰ ਸਾਥੀ ਨੂੰ ਪੁਲਿਸ ਵੱਲੋਂ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਫਰੀਦਕੋਟ ਦੇ ਐਸਪੀ ਸੇਵਾ ਸਿੰਘ ਮੱਲੀ ਨੇ ਦੱਸਿਆ ਹੈ ਕਿ 15/7/17 ਨੂੰ ਕੋਟਕਪੂਰਾ 'ਚ ਗੈਂਗਸਟਰ ਲਵੀ ਦਿਓੜਾ ਨੂੰ ਭੋਲਾ ਸ਼ੂਟਰ ਅਤੇ ਉਸਦੇ ਸਾਥੀਆਂ ਨੇ ਮਾਰ ਦਿੱਤਾ ਸੀ। ਉਹਨਾਂ ਕਿਹਾ ਕਿ ਇਸ ਪੂਰੇ ਮਾਮਲੇ 'ਚ ਕੋਟਕਪੂਰਾ 'ਚ ਉਹਨਾਂ ਦੀ ਮਦਦ ਕਰਨ ਵਾਲੇ ਅਤੇ ਉਹਨਾਂ ਨੂੰ ਮੋਟਰਸਾਈਕਲ ਮੁਹੱਈਆ ਕਰਾਉਣ ਵਾਲੇ ਹਰੀਪਾਲ ਸਿੰਘ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਮੁੱਖ ਦੋਸ਼ੀ ਭੋਲਾ ਸ਼ੂਟਰ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਚੁੱਕੀ ਹੈ। ਉਹਨਾਂ ਦੱਸਿਆ ਕਿ ਅੱਜ ਦੋਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਮਾਮਲਾ ਹੈ ਸਾਡੇ ਤੁਹਾਨੂੰ ਤੁਸੀਂ ਪਹਿਲਾਂ ਜਾਣਦੇ ਹੋ ਵੀ 15/7/17 ਨੂੰ ਕੋਟਕਪੂਰੇ ਲਵੀ ਜਿਹੜਾ ਸੀਗਾ ਗੈਂਗਸਟਰ, ਉਹਦਾ ਮਰਡਰ ਹੋ ਗਿਆ ਸੀਗਾ। ਤੇ ਉਹਦੇ ਮਰਡਰ 'ਚ ਅਸੀਂ ਭੋਲਾ ਸ਼ੂਟਰ ਤੇ ਉਹਦੇ ਨਾਲ ਦੋ ਸਾਥੀਆਂ ਦੇ ਹੋਰ ਮੁਕੱਦਮਾ ਦਰਜ ਕੀਤਾ ਸੀਗਾ। ਸੋ ਭੋਲਾ ਸ਼ੂਟਰ ਨੂੰ ਅਸੀਂ ਪ੍ਰੋਟੈਕਸ਼ਨ ਵਾਰੰਟ 'ਤੇ ਲੈ ਕੇ ਆਏ ਹਾਂ, ਉਹਦੀ ਗ੍ਰਿਫਤਾਰੀ ਪਾਈ ਸੀ। ਉਹਦੀ ਪੁੱਛਗਿੱਛ ਤੇ ਸਾਹਮਣੇ ਗੱਲ ਆਇਆ ਕਿ ਜਿਹੜਾ ਵਾਰਦਾਤ ਵੇਲੇ ਮੋਟਰਸਾਈਕਲ ਵਰਤਿਆ ਗਿਆ ਸੀਗਾ, ਜਿਹੜੇ ਇਹਤੇ ਕ੍ਰਾਈਮ ਕੀਤਾ ਆ ਕੇ, ਉਹ ਲੋਕਲ ਬੰਦਾ ਇੱਕ ਇਹਨਾਂ ਦਾ ਹੈ ਹਰੀਪਾਲ ਸਿੰਘ। ਉਹ ਹਰੀਪਾਲ ਨੇ ਇਹਨਾਂ ਨੂੰ ਮੁਹੱਈਆ ਕਰਾਇਆ ਸੀਗਾ ਜਿਹਦੇ ਜਾ ਕੇ ਕ੍ਰਾਈਮ ਕੀਤਾ। ਸੋ ਅਸੀਂ ਹਰੀਪਾਲ ਨੂੰ ਗ੍ਰਿਫਤਾਰ ਕੀਤਾ, ਉਹ ਮੋਟਰਸਾਈਕਲ ਤੋਂ ਬਰਾਮਦ ਕਰ ਲਿਆ ਤੇ ਅੱਜ ਅਸੀਂ ਉਹਨੂੰ ਕੋਰਟ ਪੇਸ਼ ਕਰ ਰਹੇ ਹਾਂ। ਉਹਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਹਰੀਪਾਲ ਦਾ ਬੈਕਗ੍ਰਾਉਂਡ ਕੀ ਹੈ ਜੀ?
ਇਹਦਾ ਬੈਕਗ੍ਰਾਉਂਡ ਅਜੇ ਕੋਈ ਇਹਦਾ ਸਾਡੇ ਸਾਹਮਣੇ ਖਾਸ ਨਹੀਂ ਆਈ, ਬਾਕੀ ਅਸੀਂ ਇਹਦੀ ਪਾਰਟ ਆਫ ਇਨਵੈਸਟੀਗੇਸ਼ਨ ਜੇ ਇਹਦਾ ਪੁਰਾਣਾ ਅਸੀਂ ਰਿਕਾਰਡ ਦੇਖਾਂਗੇ, ਜੇ ਇਹਦਾ ਕੋਈ ਹੋਰ ਕ੍ਰਿਮੀਨਲ ਰਿਕਾਰਡ ਹੋਇਆ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਤੱਕ ਇਸ ਮਾਮਲੇ ਵਿੱਚ ਕਿੰਨੇ ਬੰਦੇ ਨਾਮਜ਼ਦ ਹੋਏ ਤੇ ਕਿੰਨਿਆਂ ਦੀ ਗ੍ਰਿਫਤਾਰੀ ਪੈ ਚੁੱਕੀ?
ਟੋਟਲ ਇਹਦੇ ਵਿੱਚ ਬੰਦੇ ਤਿੰਨ ਨਾਮਜ਼ਦ ਹੋਏ ਸੀਗੇ, ਜਿਨ੍ਹਾਂ ਚੋਂ ਜਿਹੜਾ ਭੋਲਾ ਸ਼ੂਟਰ ਗ੍ਰਿਫਤਾਰ ਹੋ ਚੁੱਕਾ ਹੈ। ਚੌਥਾ ਬੰਦਾ ਇਹ ਨਾਮਜ਼ਦ ਹੋਇਆ ਜਿਹੜਾ ਅਸੀਂ ਅੱਜ ਗ੍ਰਿਫਤਾਰ ਕੀਤਾ ਹੈ, ਹਰੀਪਾਲ।
ਤੇ ਅਜੇ ਤੱਕ ਚਾਰ ਨਾਮੀਨੇਟ ਬੰਦੇ ਹੋਏ ਨੇ, ਜਿਨ੍ਹਾਂ ਚੋਂ ਦੋ ਗ੍ਰਿਫਤਾਰ ਹੋ ਗਏ, ਦੋ ਬਾਕੀ ਨੇ।
ਸਰ, ਇਸ ਦਾ ਮਾਸਟਰਮਾਈਂਡ ਭੋਲਾ ਸ਼ੂਟਰ ਹੀ ਹੈ ਜਾਂ ਕੋਈ ਹੋਰ ਵੀ ਇਹਦੇ ਵਿੱਚ?
ਨਹੀਂ, ਇਹ ਨੋ ਡਾਊਟ ਇਹਦੇ ਤਾਂ ਮੇਨ ਤਾਂ ਭੋਲਾ ਸ਼ੂਟਰ ਹੀ ਹੈਗਾ, ਕਿਉਂਕਿ ਭੋਲਾ ਸ਼ੂਟਰ ਦੀ ਨਾਲ ਜਿਹੜੀ ਸੀਗੀ ਪੁਰਾਣੀ ਇਹਨਾਂ ਦੀ ਲਾਗ ਡਾਟ ਸੀਗੀ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ। ਹੁਸ਼ਿਆਰਪੁਰ ਦੇ ਮੁਹੱਲਾ ਦੀਪਨਗਰ 'ਚ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਸਹੁਰਾ ਪਰਿਵਾਰ ਨੇ ਨੂੰਹ ਨੂੰ ਘਰੋਂ ਕੱਢ ਕੇ ਗੇਟ ਤੋਂ ਬਾਹਰ ਕੱਢ ਦਿੱਤਾ ਅਤੇ ਅੰਦਰੋਂ ਤਾਲਾ ਲਗਾ ਲਿਆ। ਬਾਹਰ ਬੈਠੀ ਵਿਆਹੁਤਾ ਨੇ ਸਹੁਰਾ ਪਰਿਵਾਰ ਤੇ ਦੋਸ਼ ਲਗਾਉਂਦੇ ਹੋਏ ਅੰਦਰ ਜਾਣ ਦੀ ਜਿੱਦ ਕੀਤੀ। ਮਾਮਲੇ ਨੇ ਤੂਲ ਫੜਿਆ ਤਾਂ ਆਂਢ ਗੁਆਂਢ ਦੇ ਲੋਕ ਵੀ ਇਕੱਠੇ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਦੋਵਾਂ ਧਿਰਾਂ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਦੋਵੇਂ ਹੀ ਆਪਣੀ ਜਿੱਦ ਤੇ ਅੜੇ ਰਹੇ। ਮਾਮਲਾ ਵੱਧਦਾ ਦੇਖ ਪੁਲਿਸ ਦੋਵਾਂ ਪੱਖਾਂ ਨੂੰ ਥਾਣੇ ਲੈ ਗਈ। ਪੀੜਤ ਮਹਿਲਾ ਗੀਤੂ ਬਾਲਾ ਨੇ ਦੱਸਿਆ ਹੈ ਕਿ ਉਸ ਦਾ ਵਿਆਹ ਸਵਾ ਸਾਲ ਪਹਿਲਾਂ ਦੀਪਨਗਰ ਨਿਵਾਸੀ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਹੀ ਉਸ ਦਾ ਪਤੀ ਅਤੇ ਸਹੁਰਾ ਪਰਿਵਾਰ ਉਸ ਨਾਲ ਵਿਆਹ ਤੋੜਨ ਦੀਆਂ ਗੱਲਾਂ ਕਰਨ ਲੱਗੇ। ਇਸ ਗੱਲ ਨੂੰ ਲੈ ਕੇ ਉਸ ਦੇ ਪਤੀ ਨੇ ਜ਼ਬਰਦਸਤੀ ਉਸ ਨੂੰ ਪੇਕੇ ਘਰ ਵੀ ਛੱਡ ਦਿੱਤਾ। ਉਸ ਨੇ ਦੱਸਿਆ ਕਿ ਅੱਜ ਦੁਪਹਿਰ ਜਦੋਂ ਵਾਪਸ ਪਹੁੰਚੀ ਤਾਂ ਸਹੁਰਾ ਪਰਿਵਾਰ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਧਰ ਸਹੁਰਾ ਪੱਖ ਦੇ ਲੋਕਾਂ ਨੇ ਵਿਆਹੁਤਾ ਤੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਹੈ ਕਿ ਉਹਨਾਂ ਦੀ ਰਿਸ਼ਤੇਦਾਰ ਹਸਪਤਾਲ 'ਚ ਦਾਖਲ ਸੀ, ਇਸ ਲਈ ਉਸ ਦੇ ਘਰ ਨੂੰ ਤਾਲਾ ਲੱਗਿਆ ਹੋਇਆ ਸੀ। ਥਾਣਾ ਮਾਡਲ ਟਾਊਨ ਦੇ ਇੰਚਾਰਜ ਨੇ ਕਿਹਾ ਹੈ ਕਿ ਦੋਵਾਂ ਪੱਖਾਂ ਦੀ ਗੱਲ ਸੁਣ ਲਈ ਗਈ ਹੈ ਅਤੇ ਦੋਵਾਂ ਨੂੰ 9 ਅਗਸਤ ਤੱਕ ਥਾਣੇ ਦੁਬਾਰਾ ਬੁਲਾਇਆ ਗਿਆ ਹੈ।
ਗਿੱਟੂ ਵਾਲਾ। ਪਤਾ ਕਿ ਇਹਨਾਂ ਨੇ ਮੈਨੂੰ ਪਹਿਲਾਂ ਤਾਂ ਮੈਨੂੰ ਮਾਰਦੇ ਕੁੱਟਦੇ ਸੀ, ਫਿਰ ਮੈਨੂੰ ਸਹੁਰਾ ਸਾਹਿਬ ਨੇ ਇੱਕ ਦਿਨ ਮੇਰੇ ਨਾ ਬਾਹਰ ਆਣਾ ਕਿ ਰਾਤ ਨੂੰ 2 ਵਜੇ ਮੈਨੂੰ ਮਾਰਿਆ ਕੁੱਟਿਆ ਤੇ ਮੈਨੂੰ ਕਹਿੰਦਾ ਅੱਜ ਤੈਨੂੰ ਮੈਂ ਘਰੋਂ ਕੱਢ ਕੇ ਆਵਾਂ। ਮੇਰੇ ਜੇਠ ਨੇ ਮੇਰਾ ਫੋਨ ਵੀ ਤੋੜਿਆ, ਮੇਰੀ ਸੱਸ ਉਹਨਾਂ ਨੇ ਵੀ ਮੈਨੂੰ ਕੁੱਟਿਆ, ਮੈਂ ਨਹੀਂ ਗਈ। ਫਿਰ ਅਗਲੇ ਦਿਨ ਮੈਨੂੰ ਅੰਮ੍ਰਿਤ ਛੱਡ ਕੇ ਆਇਆ। ਹੁਣ ਮੇਰੀ ਫੈਮਿਲੀ ਮੈਨੂੰ ਇੱਥੇ ਸੱਦਣ ਆਈ, ਫੋਨ ਕਰਕੇ ਸੱਦਣਾ। ਹੁਣ ਕੋਈ ਮੇਰੇ ਪਾਪਾ ਆਏ, ਇਹਨਾਂ ਨੇ ਮੇਰੀ ਫੈਮਿਲੀ ਨੇ ਪਾਪਾ ਨੂੰ ਹਵਾਲੇ ਕਰਤਾ। ਫਿਰ ਮੇਰੇ ਪਾਪਾ ਨੇ ਕੀ ਕੀਤਾ, ਆਪਣੇ ਕੱਪੜੇ ਆਪ ਹੀ ਫਾੜਤੇ ਕਿ ਅਸੀਂ ਇਹਨਾਂ ਤੇ ਅੱਗੋਂ ਕਰ ਲਈ, ਆਪਣੇ ਕੱਪੜੇ ਆਪ ਫਾੜ ਕੇ ਸਾਡੀ ਗੱਡੀ ਅੱਗੇ ਆਉਣ ਲੱਗੇ। ਮੇਰੀ ਫੈਮਿਲੀ ਮੈਨੂੰ ਛੱਡ ਕੇ ਚੱਲੀ ਸੀ। ਮੈਂ ਹੁਣ ਇਸ ਘਰ ਵਿੱਚ ਬਸਣਾ ਚਾਹੁੰਦੀ ਹਾਂ। ਮੈਂ ਹੁਣ ਇਹ ਹੋਣੀ ਹੈ ਕਿ ਆਪਾਂ ਕੁੜੀਆਂ ਦਾ ਇੱਕ ਹੀ ਗੱਲ ਹੁੰਦਾ, ਇੱਥੇ ਰਹਿਣਾ। ਹਾਂਜੀ, ਮੈਂ ਇੱਥੇ ਹੀ ਰਹਿਣਾ।
ਸਰ, ਮੇਰੀ ਵਾਈਫ ਆ, ਮੈਨੂੰ ਬਹੁਤ ਤੰਗ ਕਰ ਰਹੀ ਆ ਬਹੁਤ ਚਿਰ ਤੋਂ।
ਕੀ ਨਾਮ ਹੈ?
ਮੈਂ ਗੀਤੂ ਬਾਲਾ, ਮੇਰੀ ਮੈਰਿਜ ਹੋਈ ਨੂੰ ਸਵਾ ਸਾਲ ਹੋਇਆ, ਅਪ੍ਰੈਲ 22 ਤਰੀਕ।
ਸਵਾ ਸਾਲ ਤੋਂ ਬਾਅਦ ਹੁਣ ਕੀ ਚੱਕਰ ਹੋਇਆ ਵੀ ਜਿਹੜਾ ਲਗਾਇਆ ਵੀ ਤੇ ਤੁਸੀਂ ਘਰੋਂ ਬਾਹਰ ਕੱਢਿਆ ਔਰ ਗੇਟ ਦੇ ਬਾਹਰ ਉਹ ਬੈਠੇ ਉਹਨਾਂ ਦੇ ਕੋਲ?
ਸਰ, ਛੱਡ ਕੇ ਆਇਆ ਸੀ ਮੈਂ ਅੱਜ ਤੋਂ ਕੋਈ ਡੇਢ ਮਹੀਨੇ ਪਹਿਲਾਂ। ਇਹਨਾਂ ਨੇ ਮੈਨੂੰ ਆਉਣ ਤਾਂ ਨਹੀਂ,
ਨਹੀਂ ਨਹੀਂ, ਹੁਣ ਕੀ ਹੋਇਆ ਵੀ ਉਹ ਤੁਹਾਡੇ ਘਰ ਆਏ ਨੇ ਤੇ ਉਹ ਤੁਸੀਂ ਮੰਨ ਲਓ ਕਿਸ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਘਰੋਂ?
ਇਹਨਾਂ ਨੇ ਮੈਨੂੰ ਕੋਈ ਦੱਸਿਆ ਨਹੀਂ ਆਣਾ। ਮੇਰੀ ਮਾਤਾ ਜੀ ਹੈਗੇ ਆ ਹਸਪੀਟਲ ਦਾਖਲ।
ਪਰ ਉਹ ਤਾਂ ਤੁਹਾਡੇ ਵਾਈਫ ਨੇ ਉਹ ਦੱਸਣੇ ਦੀ ਤਾਂ ਕੋਈ ਜ਼ਰੂਰਤ ਨਹੀਂ ਸੀ ਵੀ ਉਹਨਾਂ ਨੂੰ ਬਾਹਰ ਕੱਢਣ ਦਾ ਕੀ ਮਕਸਦ?
ਸਰ, ਮੇਰੀ ਮੰਮੀ ਤੋਂ ਜੋਤ ਹਸਪੀਟਲ ਦਾਖਲ ਆ, ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਅੱਜ ਆਣਾ ਵਾ।
ਪਰ ਜੇ ਆਈ ਗਏ ਆਪਣੇ ਤੁਹਾਡੀ ਵਾਈਫ ਆਪਣੇ ਘਰ ਦੇ ਵਿੱਚ ਆ ਗਏ ਤਾਂ ਫਿਰ ਇਹ ਕੀ ਵਜ੍ਹਾ ਸੀਗੀ ਵੀ ਉਹਨਾਂ ਨੂੰ ਬਾਹਰ ਕੱਢ ਕੇ ਤਾਲਾ ਲਾ ਦਿੱਤਾ ਗਿਆ?
ਤਾਲਾ ਲਾਇਆ ਨਹੀਂ ਸਰ।
ਲੜਕੀ ਦੇ ਪੇਰੈਂਟਸ ਵੀ ਥਾਣੇ ਪਹੁੰਚ ਗਏ। ਫਿਰ ਲੜਕੀ ਨੂੰ ਉਹਨਾਂ ਨੇ ਥਾਣੇ ਕਾਲ ਕਰ ਲਈ। ਥਾਣੇ ਦੋਨੋਂ ਧਿਰਾਂ ਇਕੱਠੀਆਂ ਕਰ ਲਈਆਂ ਸੀ, ਲੜਕੇ ਵਾਲੇ ਵੀ ਇਕੱਠੇ ਕਰ ਲਏ।
ਸਰ, ਇਹ ਮਸਲਾ ਕੀ ਸੀਗਾ ਵੀ ਲੜਕੀ ਬਾਹਰ ਕਿਉਂ ਖੜੀ ਰਹੀ ਔਰ ਪੇਰੈਂਟਸ ਨੇ ਉਹਨਾਂ ਦੇ ਨਾਲ?
ਫਿਲਹਾਲ ਉਹਨਾਂ ਦਾ ਇਹ ਕਹਿਣਾ ਕਿ ਵੀ ਅਸੀਂ ਡਿਵੋਰਸ ਚਾਹੁੰਦੇ ਲੜਕੀ ਦੇ ਕੋਲੋਂ।
ਪਰ ਅਸੀਂ ਸਮਝਾਇਆ ਦੋਨਾਂ ਪਾਰਟੀ ਨੂੰ ਇੱਥੇ, ਦੋਨੋਂ ਤਕਰੀਬਨ ਕਾਫੀ ਹੱਦ ਤੱਕ ਨੇੜੇ ਹੋ ਗਏ ਤੇ 9 ਤਰੀਕ ਦਾ ਟਾਈਮ ਲੈ ਕੇ ਅਗਲੀ ਮੀਟਿੰਗ ਵਾਸਤੇ ਸਾਡੇ ਕੋਲ ਚਲੇ ਗਏ।
ਹੁਸ਼ਿਆਰਪੁਰ ਤੋਂ ਜਗੀਸ਼ ਬਹਿਲ ਦੀ ਰਿਪੋਰਟ, Punjab ਟੁਡੇ। ਭੈਣ ਭਰਾ ਦੇ ਪਵਿੱਤਰ ਪਿਆਰ ਦੇ ਪ੍ਰਤੀਕ ਰੱਖੜੀ ਦਾ ਤਿਉਹਾਰ ਜਿੱਥੇ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ, ਉੱਥੇ ਇਸ ਰੱਖੜੀ ਤੇ ਭੈਣ ਭਰਾ ਦੇ ਪਿਆਰ ਨੂੰ ਜੇਲ੍ਹ ਦੀਆਂ ਸਲਾਖਾਂ ਵੀ ਨਹੀਂ ਰੋਕ ਸਕੀਆਂ ਹਨ। ਕੁਝ ਅਜਿਹਾ ਹੀ ਦੇਖਣ ਨੂੰ ਮਿਲਿਆ ਹੈ ਰੋਪੜ ਜੇਲ੍ਹ ਵਿਖੇ, ਜਿੱਥੇ ਰੱਖੜੀ ਦੇ ਤਿਉਹਾਰ ਤੇ ਜੇਲ੍ਹ 'ਚ ਬੰਦ ਆਪਣੇ ਕੈਦੀ ਭਰਾਵਾਂ ਦੇ ਰੱਖੜੀ ਬੰਨ੍ਹਣ ਲਈ ਦੂਰੋਂ ਦੁਰਾਡੇ ਭੈਣਾਂ ਰੱਖੜੀ ਲੈ ਕੇ ਜੇਲ੍ਹ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੀਆਂ। ਜੇਲ੍ਹ ਦੀਆਂ ਸਲਾਖਾਂ ਪਿੱਛੇ ਬੰਦ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀਆਂ ਬੰਨ੍ਹਦੀਆਂ ਭੈਣਾਂ ਦੇ ਚਿਹਰੇ ਤੇ ਜਿੱਥੇ ਰੱਖੜੀ ਨੂੰ ਲੈ ਕੇ ਹਲਕੀ ਜਿਹੀ ਖੁਸ਼ੀ ਦੀ ਝਲਕ ਦਿਖਾਈ ਦਿੱਤੀ, ਉੱਥੇ ਹੀ ਜੇਲ੍ਹ 'ਚ ਬੰਦ ਆਪਣੇ ਭਰਾਵਾਂ ਦੀ ਹਾਲਤ ਨੂੰ ਦੇਖ ਕੇ ਭੈਣਾਂ ਦੀਆਂ ਅੱਖਾਂ ਵਿੱਚ ਹੰਝੂ ਵੀ ਵਗ ਰਹੇ ਸਨ। ਆਪਣੇ ਇਹਨਾਂ ਭਰਾਵਾਂ ਨੂੰ ਰੱਖੜੀਆਂ ਬੰਨ੍ਹਣ ਤੋਂ ਬਾਅਦ ਭੈਣਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਜਿੱਥੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਉਹਨਾਂ ਦੇ ਲੰਮੀ ਉਮਰ ਦੀ ਦੁਆ ਕੀਤੀ ਹੈ, ਉੱਥੇ ਇਸ ਗੱਲ ਦਾ ਦੁੱਖ ਵੀ ਹੈ ਕਿ ਇਸ ਰੱਖੜੀ ਦੇ ਤਿਉਹਾਰ ਤੇ ਉਹਨਾਂ ਦਾ ਭਰਾ ਉਹਨਾਂ ਦੇ ਨਾਲ ਨਹੀਂ ਹੈ, ਸਗੋਂ ਜੇਲ੍ਹ ਵਿੱਚ ਹੈ। ਇਸ ਮੌਕੇ ਜੇਲ੍ਹ ਦੇ ਸੁਪਰਡੈਂਟ GS Saroa ਨੇ ਦੱਸਿਆ ਹੈ ਕਿ ਰੱਖੜੀ ਦੇ ਤਿਉਹਾਰ ਤੇ ਭੈਣਾਂ ਤੇ ਭਰਾ ਦੀ ਭਾਵਨਾਵਾਂ ਨੂੰ ਦੇਖਦੇ ਹੋਏ Punjab ਸਰਕਾਰ ਵੱਲੋਂ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਮੁਲਾਕਾਤ ਕਰਾਉਣ ਲਈ ਰੱਖੜੀਆਂ ਬੰਨ੍ਹਣ ਦੀ ਛੋਟ ਦਿੱਤੀ ਗਈ ਸੀ।
ਇੱਕ ਤਾਂ ਖੁਸ਼ੀ ਹੋ ਰਹੀ ਹੈ ਕਿ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਈ ਹਾਂ। ਦੂਜਾ ਬਹੁਤ ਦੁੱਖ ਵੀ ਹੋ ਰਿਹਾ ਕਿ ਮੇਰਾ ਭਰਾ ਅੰਦਰ ਹੈ, ਉਹ ਜਲਦੀ ਦੇ ਕੇ ਮੇਰਾ ਭਰਾ ਬਾਹਰ ਆ ਜਾਵੇ। ਮੈਂ ਰੱਬ ਤੇ ਇਹੀ ਦੁਆ ਕਰਦੀ ਹਾਂ ਕਿ ਮੇਰਾ ਭਰਾ ਜਲਦੀ ਦੇ ਕੇ ਬਾਹਰ ਆ ਜਾਵੇ।
ਮਹਿਸੂਸ ਕਰ ਰਹੇ ਹੋ ਜੀ?
ਮਹਿਸੂਸ ਕਿਆ ਕਰਨਾ, ਉਹ ਤਾਂ ਬਸ ਇੱਕ ਮਨ ਨੂੰ ਕਹਿੰਦੇ ਵੀ ਤਸੱਲੀ ਦੇਣੀ ਹੁੰਦੀ।
ਅੱਛਾ, ਕੀ ਦੁਆ ਮੰਗੀ ਅੱਜ ਉਹਦੇ ਵਾਸਤੇ ਤੁਸੀਂ?
ਦੁਆ ਜੀ ਬਸ ਲੰਮੀ ਉਮਰ ਕਰੇ ਪਰਮਾਤਮਾ, ਛਡਾਵੇ ਜਲਦੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਰਸਰੇੜੀ ਤੋਂ ਆਏ।
ਹਾਂਜੀ, ਨਾਮ ਮੇਰਾ ਮਨਜੀਤ ਕੌਰ ਆ ਜੀ ਤੇ ਮਹਿਸੂਸ ਕਰਦੀ ਹਾਂ ਵੀ ਦੁੱਖ ਵੀ ਆ, ਖੁਸ਼ੀ ਵੀ ਆ ਤੇ ਰੱਖੜੀ ਦੇ ਤਿਉਹਾਰ ਤੇ ਮੈਂ ਜੇਲ੍ਹ ਦੇ ਅੰਦਰ ਆਈ ਹਾਂ। ਇਹੀ ਦੁਆ ਕਰਦੀ ਹਾਂ ਵੀ ਅਗਲੀ ਵਾਰੀ ਅਸੀਂ ਪਰਿਵਾਰ 'ਚ ਇਕੱਠੇ ਬੈਠੀਏ।
ਮਾਨਯੋਗ CM ਸਾਹਿਬ, ADGP ਸਾਹਿਬ, IG ਜੇਲ੍ਹਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ ਤੇ ਜੇਲ੍ਹ ਵਿੱਚ ਬੰਦ ਬੰਦੀਆਂ ਅਤੇ ਬੰਦੀ ਔਰਤਾਂ ਦੇ ਜੋ ਬਾਹਰੋਂ ਭੈਣਾਂ ਜਾਂ ਉਹਨਾਂ ਦੇ ਭਰਾ ਮੁਲਾਕਾਤ ਲਈ ਆ ਰਹੇ ਹਨ, ਉਹਨਾਂ ਦੀ ਸਵੇਰ ਦੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਖੁੱਲ੍ਹੀਆਂ ਮੁਲਾਕਾਤਾਂ ਕਰਵਾਈਆਂ ਜਾ ਰਹੀਆਂ ਹਨ। ਇਹ ਮੁਲਾਕਾਤਾਂ ਪੂਰੇ ਸਖਤ ਪ੍ਰਬੰਧਾਂ ਹੇਠ ਕਰਵਾਈਆਂ ਜਾ ਰਹੀਆਂ ਹਨ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।